ਸ਼ਾਮ ਦੇ ਸੱਤ ਵੱਜ ਚੁੱਕੇ ਸਨ। ਚੰਡੀਗੜ੍ਹ ਦਾ ਸੈਕਟਰ ਸਤਾਰਾਂ ਵਾਲਾ ਚੌਂਕ ਲਾਈਟਾਂ ਨਾਲ ਜਗਮਗਾ ਰਿਹਾ ਸੀ। ਪੁਲਿਸ ਨੇ ਰੂਟੀਨ ਚੈਕਿੰਗ ਲਈ ਨਾਕਾ ਲਗਾਇਆ ਹੋਇਆ ਸੀ।
ਓਏ ਫੜੋ ਇਹਨਾਂ ਨੂੰ, ਚਲਾਨ ਕੱਟੋ ਇਹਨਾਂ ਦਾ। ਜੇ ਨਹੀਂ ਮੰਨਦੇ, ਗੱਡੀ 'ਚ ਸੁੱਟੋ। ਮੈਂ ਥਾਣੇ ਜਾ ਕੇ ਕੱਢਦਾ ਇਹਨਾਂ ਦੀ ਧੌਣ ਚੋਂ ਕਿੱਲਾ।
ਏਐਸਆਈ ਬਲਕਾਰ ਸਿੰਘ ਆਪਣੀ ਟੀਮ ਨਾਲ ਖੜਾ ਸੀ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਅੱਜ ਦੀ ਸ਼ਾਮ ਉਸ ਦੀ ਵਰਦੀ ਲਈ ਆਖਰੀ ਸ਼ਾਮ ਬਣਨ ਵਾਲੀ ਹੈ। ਸੜਕ ਤੇ ਗੱਡੀਆਂ ਦੀ ਕਤਾਰ ਲੱਗੀ ਹੋਈ ਸੀ ਕਿ ਅਚਾਨਕ ਇੱਕ ਕਾਲੇ ਰੰਗ ਦੀ ਥਾਰ, ਜਿਸ ਦੇ ਸ਼ੀਸ਼ੇ ਕਾਲੇ ਸਨ ਅਤੇ ਉੱਚੀ ਆਵਾਜ਼ ਵਿੱਚ ਗਾਣੇ ਵੱਜ ਰਹੇ ਸਨ, ਨਾਕੇ ਤੇ ਆ ਕੇ ਰੁਕੀ। ਪੁਲਿਸ ਵਾਲੇ ਨੇ ਇਸ਼ਾਰਾ ਕੀਤਾ ਤਾਂ ਗੱਡੀ ਦਾ ਸ਼ੀਸ਼ਾ ਥੱਲੇ ਹੋਇਆ। ਅੰਦਰ ਇੱਕ ਮਾਡਰਨ ਕੁੜੀ ਬੈਠੀ ਸੀ, ਜਿਸ ਦੀਆਂ ਅੱਖਾਂ ਤੇ ਮਹਿੰਗਾ ਚਸ਼ਮਾ ਅਤੇ ਚਿਹਰੇ ਤੇ ਬੇਹੱਦ ਗੁੱਸਾ ਸੀ। ਜਦੋਂ ਹਵਲਦਾਰ ਨੇ ਲਾਇਸੈਂਸ ਮੰਗਿਆ ਤਾਂ ਕੁੜੀ ਨੇ ਬਿਨਾਂ ਗੱਲ ਸੁਣੇ ਗੱਡੀ ਦੀ ਰੇਸ ਦੇ ਦਿੱਤੀ। ਹਵਲਦਾਰ ਨੇ ਬੜੀ ਮੁਸ਼ਕਿਲ ਨਾਲ ਸਾਈਡ ਤੇ ਹੋ ਕੇ ਜਾਨ ਬਚਾਈ ਅਤੇ ਅੱਗੇ ਬੈਰੀਕੇਡ ਲਗਾ ਦਿੱਤਾ। ਗੱਡੀ ਰੁਕੀ ਅਤੇ ਉਹ ਕੁੜੀ ਗੁੱਸੇ ਵਿੱਚ ਭਰੀ ਪੀਤੀ ਬਾਹਰ ਨਿਕਲੀ। ਉਸਨੇ ਆਉਂਦਿਆਂ ਹੀ ਪੁਲਿਸ ਵਾਲਿਆਂ ਨੂੰ ਝਾੜਨਾ ਸ਼ੁਰੂ ਕਰ ਦਿੱਤਾ।
ਤੇਰੀ ਇੰਨੀ ਹਿੰਮਤ ਕਿੱਦਾਂ ਹੋਈ ਵੇ ਚੋਰਿਆ? ਤੈਨੂੰ ਪਤਾ ਨਹੀਂ ਮੈਂ ਕੌਣ ਹਾਂ? ਤੇਰੀ ਵਰਦੀ ਹੁਣੇ ਲਵਾ ਦੂੰ। ਤੈਨੂੰ ਪਤਾ ਮੇਰਾ ਮਾਮਾ ਕੌਣ ਆ?
ਏਐਸਆਈ ਬਲਕਾਰ ਸਿੰਘ ਨੇ ਥੋੜਾ ਸਖਤ ਹੋ ਕੇ ਕਿਹਾ, "ਮੈਡਮ, ਸ਼ੀਸ਼ੇ ਕਾਲੇ ਨੇ, ਚਲਾਨ ਤਾਂ ਹੋਵੇਗਾ।" ਬਸ ਐਨਾ ਸੁਣਨਾ ਸੀ ਕਿ ਕੁੜੀ ਦਾ ਪਾਰਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਉਹ ਚੀਕੀ, "ਤੂੰ ਜਾਣਦਾ ਨਹੀਂ ਮੈਂ ਕੌਣ ਹਾਂ? ਮੇਰਾ ਮਾਮਾ ਡੀਐਸਪੀ ਲੱਗਾ ਹੋਇਆ ਹੈ, ਤੇਰੀ ਵਰਦੀ ਦੋ ਮਿੰਟਾਂ 'ਚ ਉਤਰਵਾ ਦਿਆਂਗੀ।" ਉੱਥੇ ਭੀੜ ਇਕੱਠੀ ਹੋ ਗਈ। ਇੱਕ ਨੌਜਵਾਨ ਰਿਪੋਰਟਰ, ਜੋ ਸ਼ਾਇਦ ਕਿਸੇ ਵੈਬ ਚੈਨਲ ਲਈ ਕੰਮ ਕਰਦਾ ਸੀ, ਨੇ ਆਪਣਾ ਕੈਮਰਾ ਕੱਢਿਆ ਅਤੇ ਰਿਕਾਰਡਿੰਗ ਸ਼ੁਰੂ ਕਰ ਦਿੱਤੀ। ਕੁੜੀ ਦੀ ਨਜ਼ਰ ਕੈਮਰੇ ਤੇ ਪਈ ਤਾਂ ਉਹ ਹੋਰ ਭੜਕ ਗਈ। ਉਹ ਸਿੱਧੀ ਰਿਪੋਰਟਰ ਵੱਲ ਵਧੀ ਅਤੇ ਕੈਮਰੇ ਤੇ ਹੱਥ ਮਾਰਿਆ, "ਓਏ, ਬੰਦ ਕਰ ਇਹਨੂੰ, ਤੂੰ ਹੁੰਦਾ ਕੌਣ ਹੈ ਮੇਰੀ ਵੀਡੀਓ ਬਣਾਉਣ ਵਾਲਾ? ਪੁਲਿਸ ਮੇਰਾ ਚਲਾਨ ਨਹੀਂ ਕੱਟ ਸਕਦੀ, ਤੂੰ ਕੀ ਚੀਜ਼ ਹੈ?" ਮਾਹੌਲ ਬਹੁਤ ਤਣਾਅਪੂਰਨ ਹੋ ਗਿਆ ਸੀ। ਸੜਕ ਦੇ ਦੂਜੇ ਪਾਸੇ ਇੱਕ ਢਾਬੇ ਤੇ ਇੱਕ ਸਾਧਾਰਨ ਜਿਹਾ ਦਿਖਣ ਵਾਲਾ ਬੰਦਾ ਚਾਹ ਪੀ ਰਿਹਾ ਸੀ। ਉਸਨੇ ਜੀਨਸ ਅਤੇ ਚੈੱਕ ਵਾਲੀ ਕਮੀਜ਼ ਪਾਈ ਹੋਈ ਸੀ। ਉਹ ਬੜੇ ਧਿਆਨ ਨਾਲ ਹਰ ਚੀਜ਼ ਦੇਖ ਰਿਹਾ ਸੀ, ਪਰ ਬੋਲ ਕੁਝ ਨਹੀਂ ਰਿਹਾ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਆਮ ਬੰਦਾ ਕੌਣ ਹੈ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਹੀ ਚਮਕ ਸੀ। ਕੀ ਇਹ ਸਿਰਫ ਇੱਕ ਤਮਾਸ਼ਬੀਨ ਸੀ ਜਾਂ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ? ਕੁੜੀ ਦਾ ਹੰਕਾਰ ਦੇਖ ਕੇ ਉੱਥੇ ਖੜੇ ਲੋਕ ਵੀ ਹੈਰਾਨ ਸਨ, ਪਰ ਪੁਲਿਸ ਵਾਲੇ ਡੀਐਸਪੀ ਮਾਮੇ ਦਾ ਨਾਮ ਸੁਣ ਕੇ ਢਿੱਲੇ ਪੈ ਚੁੱਕੇ ਸਨ। ਬਲਕਾਰ ਸਿੰਘ, ਜੋ ਪਹਿਲਾਂ ਚਲਾਨ ਕੱਟਣ ਦੀ ਗੱਲ ਕਰ ਰਿਹਾ ਸੀ, ਹੁਣ ਜੀ ਹਜ਼ੂਰੀ ਕਰਨ ਲੱਗਾ। ਪਰ ਉਹ ਰਿਪੋਰਟਰ ਨੌਜਵਾਨ ਪਿੱਛੇ ਨਹੀਂ ਹਟਿਆ। ਉਸਨੇ ਆਪਣਾ ਕੈਮਰਾ ਦੁਬਾਰਾ ਸਿੱਧਾ ਕੀਤਾ ਅਤੇ ਕਿਹਾ, "ਮੈਡਮ, ਕਾਨੂੰਨ ਸਭ ਲਈ ਬਰਾਬਰ ਹੈ। ਤੁਸੀਂ ਸਰਕਾਰੀ ਡਿਊਟੀ ਵਿੱਚ ਵਿਘਨ ਪਾ ਰਹੇ ਹੋ।" ਇਹ ਸੁਣ ਕੇ ਕੁੜੀ ਨੇ ਆਪਾ ਖੋ ਦਿੱਤਾ। ਉਹ ਉੱਚੀ ਆਵਾਜ਼ ਵਿੱਚ ਕਹਿੰਦੀ, "ਦਫਾ ਹੋ ਜਾ ਇੱਥੋਂ, ਮੈਂ ਕੋਈ ਇੱਥੇ ਕਾਲਾ ਮਾਲ ਵੇਚ ਰਹੀ ਹਾਂ? ਮੇਰੀ ਵੀਡੀਓ ਬਣਾ ਕੇ ਮੈਨੂੰ ਬਦਨਾਮ ਕਰੇਂਗਾ? ਤੈਨੂੰ ਮੈਂ ਰਾਤੋਂ ਰਾਤ ਚੁਕਵਾ ਦੇਣਾ ਹੈ, ਤੈਨੂੰ ਪਤਾ ਨਹੀਂ ਮੇਰੀ ਪਹੁੰਚ ਕਿੱਥੇ ਤੱਕ ਹੈ।" ਰਿਪੋਰਟਰ ਨੇ ਬੜੀ ਦਲੇਰੀ ਨਾਲ ਜਵਾਬ ਦਿੱਤਾ, ਜੋ ਸ਼ਾਇਦ ਉੱਥੇ ਖੜੇ ਹਰ ਬੰਦੇ ਦੀ ਦਿਲ ਦੀ ਆਵਾਜ਼ ਸੀ। ਉਸਨੇ ਕਿਹਾ, "ਮੈਡਮ, ਤੁਹਾਡਾ ਮਾਮਾ ਡੀਐਸਪੀ ਹੋਵੇਗਾ, ਪਰ ਉਹ ਸ਼ਹਿਰ ਦਾ ਡੀਸੀ ਨਹੀਂ ਲੱਗਾ ਹੋਇਆ ਕਿ ਕਾਨੂੰਨ ਬਦਲ ਦੇਵੇਗਾ।" ਇਹ ਲਾਈਨ ਸੁਣਦਿਆਂ ਹੀ ਭੀੜ ਵਿੱਚੋਂ ਕੁਝ ਲੋਕਾਂ ਨੇ ਤਾੜੀਆਂ ਮਾਰ ਦਿੱਤੀਆਂ, ਪਰ ਇਹ ਗੱਲ ਉਸ ਵਿਗੜੀ ਹੋਈ ਸ਼ਹਿਜ਼ਾਦੀ ਦੇ ਹੰਕਾਰ ਤੇ ਸਿੱਧੀ ਸੱਟ ਵਾਂਗ ਵੱਜੀ।
ਗੱਲਾਂ-ਗੱਲਾਂ ਵਿੱਚ ਕੁੜੀ ਨੇ ਹੱਥ ਚੁੱਕ ਲਿਆ ਅਤੇ ਰਿਪੋਰਟਰ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਫਿਰ ਉਸਨੇ ਉਸ ਨੂੰ ਧੱਕਾ ਦਿੱਤਾ ਅਤੇ ਉਸ ਦਾ ਮਹਿੰਗਾ ਕੈਮਰਾ ਸੜਕ ਤੇ ਸੁੱਟ ਕੇ ਤੋੜ ਦਿੱਤਾ। ਹੈਰਾਨੀ ਦੀ ਗੱਲ ਇਹ ਸੀ ਕਿ ਪੁਲਿਸ ਵਾਲੇ, ਜਿਨ੍ਹਾਂ ਦਾ ਕੰਮ ਕਾਨੂੰਨ ਦੀ ਰੱਖਿਆ ਕਰਨਾ ਸੀ, ਉਹ ਬੁੱਤ ਬਣ ਕੇ ਖੜ੍ਹੇ ਸਨ। ਏਐਸਆਈ ਬਲਕਾਰ ਸਿੰਘ ਨੇ ਕੁੜੀ ਨੂੰ ਰੋਕਣ ਦੀ ਬਜਾਏ ਰਿਪੋਰਟਰ ਨੂੰ ਹੀ ਝਿੜਕਣਾ ਸ਼ੁਰੂ ਕਰ ਦਿੱਤਾ। "ਓਏ, ਤੂੰ ਕਿਉਂ ਪੰਗੇ ਲੈਂਦਾ ਵੱਡੇ ਘਰਾਂ ਨਾਲ? ਜਾ ਆਪਣਾ ਕੰਮ ਕਰ।" ਕੁੜੀ ਹੁਣ ਰਿਪੋਰਟਰ ਨੂੰ ਕਾਲਰ ਤੋਂ ਫੜ ਕੇ ਕੁੱਟਣ ਲੱਗੀ ਸੀ। ਰਿਪੋਰਟਰ ਬੇਬਸ ਸੀ, ਕਿਉਂਕਿ ਉਹ ਇੱਕ ਔਰਤ ਤੇ ਹੱਥ ਨਹੀਂ ਚੁੱਕ ਸਕਦਾ ਸੀ। ਠੀਕ ਉਸੇ ਵੇਲੇ ਚਾਹ ਪੀ ਰਿਹਾ ਉਹ ਆਮ ਬੰਦਾ ਆਪਣੀ ਜਗ੍ਹਾ ਤੋਂ ਉੱਠਿਆ। ਉਸਨੇ ਚਾਹ ਦੇ ਪੈਸੇ ਦਿੱਤੇ ਅਤੇ ਭੀੜ ਨੂੰ ਚੀਰਦਾ ਹੋਇਆ ਅੱਗੇ ਵਧਿਆ। ਉਸ ਦੀ ਚਾਲ ਵਿੱਚ ਇੱਕ ਅਜੀਬ ਰੋਬ ਸੀ। ਜਦੋਂ ਸਾਰੇ ਤਮਾਸ਼ਾ ਦੇਖ ਰਹੇ ਸਨ, ਉਸ ਆਮ ਬੰਦੇ ਨੇ ਜਾ ਕੇ ਕੁੜੀ ਦਾ ਹੱਥ ਫੜ ਲਿਆ, ਜੋ ਰਿਪੋਰਟਰ ਨੂੰ ਮਾਰਨ ਲਈ ਉੱਠਿਆ ਸੀ। ਸਾਰਾ ਚੌਂਕ ਸੁੰਨ ਹੋ ਗਿਆ। ਕੌਣ ਸੀ ਇਹ ਸ਼ਖਸ ਜਿਸ ਨੇ ਡੀਐਸਪੀ ਦੀ ਭਾਣਜੀ ਦਾ ਹੱਥ ਫੜਨ ਦੀ ਹਿੰਮਤ ਕੀਤੀ ਸੀ? ਜਿਵੇਂ ਹੀ ਉਸ ਅਣਜਾਣ ਵਿਅਕਤੀ ਨੇ ਕੁੜੀ ਦਾ ਹੱਥ ਫੜਿਆ, ਕੁੜੀ ਨੇ ਝਟਕੇ ਨਾਲ ਆਪਣਾ ਹੱਥ ਛੁਡਾਇਆ ਅਤੇ ਚੀਕੀ, "ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਹੱਥ ਲਗਾਉਣ ਦੀ? ਤੂੰ ਕੌਣ ਹੈ? ਤੈਨੂੰ ਤਾਂ ਮੈਂ ਹੁਣੇ ਅੰਦਰ ਕਰਵਾਉਂਦੀ ਹਾਂ।" ਉਸ ਵਿਅਕਤੀ ਨੇ ਬਹੁਤ ਹੀ ਸ਼ਾਂਤ ਪਰ ਭਾਰੀ ਆਵਾਜ਼ ਵਿੱਚ ਕਿਹਾ, "ਬੀਬੀ, ਕਾਨੂੰਨ ਹੱਥ ਵਿੱਚ ਲੈਣ ਦਾ ਹੱਕ ਕਿਸੇ ਨੂੰ ਨਹੀਂ, ਨਾ ਤੈਨੂੰ ਤੇ ਨਾ ਤੇਰੇ ਡੀਐਸਪੀ ਮਾਮੇ ਨੂੰ। ਇਹ ਮੁੰਡਾ ਆਪਣਾ ਕੰਮ ਕਰ ਰਿਹਾ ਸੀ ਤੇ ਤੂੰ ਇਸ ਤੇ ਹੱਥ ਚੁੱਕ ਕੇ ਜ਼ੁਲਮ ਕੀਤਾ ਹੈ।" ਇਹ ਸੁਣ ਕੇ ਏਐਸਆਈ ਬਲਕਾਰ ਸਿੰਘ, ਜੋ ਹੁਣ ਤੱਕ ਕੁੜੀ ਦੀ ਖੁਸ਼ਾਮਦ ਕਰ ਰਿਹਾ ਸੀ, ਨੂੰ ਲੱਗਿਆ ਕਿ ਹੁਣ ਆਪਣੀ ਵਫਾਦਾਰੀ ਦਿਖਾਉਣ ਦਾ ਮੌਕਾ ਹੈ। ਉਹ ਭੱਜ ਕੇ ਆਇਆ ਅਤੇ ਉਸ ਆਮ ਵਿਅਕਤੀ ਨੂੰ ਧੱਕਾ ਦਿੱਤਾ। "ਓਏ, ਤੂੰ ਵਕੀਲ ਲੱਗਿਆ ਇਸ ਦਾ? ਚੱਲ ਪਾਸੇ ਹੋ, ਨਹੀਂ ਤਾਂ ਸਰਕਾਰੀ ਕੰਮ ਵਿੱਚ ਵਿਘਨ ਪਾਉਣ ਦਾ ਪਰਚਾ ਦਰਜ ਕਰ ਦੂੰ," ਬਲਕਾਰ ਸਿੰਘ ਨੇ ਡਾਂਗ ਦਿਖਾਉਂਦੇ ਹੋਏ ਕਿਹਾ। ਇੱਥੇ ਕਹਾਣੀ ਵਿੱਚ ਦੂਜਾ ਟਵਿਸਟ ਆਇਆ। ਉਸ ਆਮ ਵਿਅਕਤੀ ਨੇ ਡਰਨ ਦੀ ਬਜਾਏ ਪੁਲਿਸ ਵਾਲੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਥਾਣੇਦਾਰ ਸਾਹਿਬ, ਵਰਦੀ ਦਾ ਫਰਜ਼ ਨਿਭਾਓ, ਗੁਲਾਮੀ ਨਾ ਕਰੋ। ਇਹ ਕੁੜੀ ਗੁੰਡਾਗਰਦੀ ਕਰ ਰਹੀ ਹੈ ਤੇ ਤੁਸੀਂ ਤਮਾਸ਼ਾ ਦੇਖ ਰਹੇ ਹੋ।" ਇਹ ਗੱਲ ਬਲਕਾਰ ਸਿੰਘ ਦੀ ਈਗੋ ਤੇ ਲੱਗੀ। ਉਸਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ, "ਫੜੋ ਇਸ ਨੂੰ, ਬਹੁਤਾ ਕਾਨੂੰਨ ਪੜ੍ਹਿਆ ਇਸਨੇ। ਇਹਨੂੰ ਤੇ ਇਸ ਪੱਤਰਕਾਰ ਦੋਵਾਂ ਨੂੰ ਗੱਡੀ ਵਿੱਚ ਸੁੱਟੋ। ਅੱਜ ਥਾਣੇ ਲਿਜਾ ਕੇ ਇਹਨਾਂ ਦੀ ਸਾਰੀ ਆਕੜ ਭੰਨਾਂਗੇ।"
ਸਿਪਾਹੀਆਂ ਨੇ ਉਸ ਆਮ ਬੰਦੇ ਨੂੰ ਘੇਰ ਲਿਆ। ਕੁੜੀ ਪਿੱਛੇ ਖੜ੍ਹੀ ਹੱਸ ਰਹੀ ਸੀ। ਉਸਨੇ ਵਿਅੰਗ ਨਾਲ ਕਿਹਾ, "ਦੇਖ ਲਿਆ ਨਤੀਜਾ? ਮੈਂ ਕਿਹਾ ਸੀ ਨਾ ਮੇਰੇ ਨਾਲ ਪੰਗਾ ਮਹਿੰਗਾ ਪਵੇਗਾ। ਹੁਣ ਸੜੋ ਜੇਲ੍ਹ ਵਿੱਚ।" ਪੁਲਿਸ ਵਾਲੇ ਉਸ ਬੰਦੇ ਨੂੰ ਜ਼ਬਰਦਸਤੀ ਜੀਪ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਨ ਲੱਗੇ। ਭੀੜ ਵਿੱਚ ਲੋਕ ਦੱਬੀ ਆਵਾਜ਼ ਵਿੱਚ ਵਿਰੋਧ ਕਰ ਰਹੇ ਸਨ, ਪਰ ਖੁੱਲ੍ਹ ਕੇ ਕੋਈ ਨਹੀਂ ਬੋਲਿਆ। ਉਸ ਬੰਦੇ ਨੇ ਕੋਈ ਹੱਥੋਂ-ਪਾਈ ਨਹੀਂ ਕੀਤੀ, ਉਹ ਬਸ ਮੁਸਕਰਾ ਰਿਹਾ ਸੀ। ਜਦੋਂ ਉਹ ਜੀਪ ਦੇ ਕੋਲ ਪਹੁੰਚੇ ਤਾਂ ਉਸ ਬੰਦੇ ਨੇ ਜੇਬ ਵਿੱਚ ਹੱਥ ਪਾਇਆ। ਬਲਕਾਰ ਸਿੰਘ ਨੇ ਸੋਚਿਆ, ਸ਼ਾਇਦ ਇਹ ਕੋਈ ਹਥਿਆਰ ਕੱਢ ਰਿਹਾ ਹੈ। ਉਸਨੇ ਆਪਣੀ ਪਿਸਤੌਲ ਤੇ ਹੱਥ ਰੱਖ ਲਿਆ, ਪਰ ਜੋ ਚੀਜ਼ ਉਸ ਬੰਦੇ ਨੇ ਜੇਬ ਵਿੱਚੋਂ ਕੱਢੀ, ਉਸਨੇ ਆਉਣ ਵਾਲੇ ਪਲਾਂ ਵਿੱਚ ਸਭ ਕੁਝ ਬਦਲ ਕੇ ਰੱਖ ਦਿੱਤਾ। ਆਖਿਰ ਉਸ ਦੀ ਜੇਬ ਵਿੱਚ ਕੀ ਸੀ? ਉਸ ਬੰਦੇ ਨੇ ਆਪਣੀ ਜੇਬ ਵਿੱਚੋਂ ਇੱਕ ਛੋਟਾ ਜਿਹਾ ਚਮੜੇ ਦਾ ਬਟੂਆ, ਵਾਲਟ ਕੱਢਿਆ ਅਤੇ ਉਸ ਨੂੰ ਖੋਲ੍ਹ ਕੇ ਏਐਸਆਈ ਬਲਕਾਰ ਸਿੰਘ ਦੇ ਬਿਲਕੁਲ ਨੱਕ ਦੇ ਹੇਠਾਂ ਕਰ ਦਿੱਤਾ। ਹਨੇਰੇ ਵਿੱਚ ਸਟਰੀਟ ਲਾਈਟ ਦੀ ਰੋਸ਼ਨੀ ਉਸ ਆਈਡੀ ਕਾਰਡ ਤੇ ਪਈ। ਬਲਕਾਰ ਸਿੰਘ ਨੇ ਪਹਿਲਾਂ ਲਾਪਰਵਾਹੀ ਨਾਲ ਦੇਖਿਆ, ਫਿਰ ਧਿਆਨ ਨਾਲ ਦੇਖਿਆ ਅਤੇ ਅਗਲੇ ਹੀ ਪਲ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਮੱਥੇ ਤੇ ਮੁੜ੍ਹਕਾ ਆ ਗਿਆ ਅਤੇ ਹੱਥੋਂ ਡਾਂਗ ਛੁੱਟ ਗਈ। ਉਹ ਆਈਡੀ ਕਾਰਡ ਕਿਸੇ ਹੋਰ ਦਾ ਨਹੀਂ, ਸਗੋਂ ਉਸੇ ਇਲਾਕੇ ਦੇ ਨਵੇਂ ਆਏ ਐਸਪੀ ਰਣਵੀਰ ਸਿੰਘ ਦਾ ਸੀ, ਜੋ ਅੱਜ ਸਿਵਲ ਵਰਦੀ ਵਿੱਚ ਸ਼ਹਿਰ ਦਾ ਜਾਇਜ਼ਾ ਲੈਣ ਨਿਕਲੇ ਸਨ।
ਏਐਸਆਈ ਬਲਕਾਰ ਸਿੰਘ, ਜੋ ਇੱਕ ਮਿੰਟ ਪਹਿਲਾਂ ਸ਼ੇਰ ਬਣਿਆ ਫਿਰਦਾ ਸੀ, ਹੁਣ ਭਿੱਜੀ ਬਿੱਲੀ ਵਾਂਗ ਕੰਬ ਰਿਹਾ ਸੀ। ਉਸਨੇ ਤੁਰੰਤ ਸੈਲੂਟ ਮਾਰਿਆ, "ਜੈ ਹਿੰਦ ਸਰ। ਸਰ, ਸਰ, ਮੈਨੂੰ ਪਤਾ ਨਹੀਂ ਸੀ, ਗਲਤੀ ਹੋ ਗਈ ਸਰ।" ਬਾਕੀ ਸਿਪਾਹੀ ਵੀ ਡਰ ਕੇ ਪਿੱਛੇ ਹਟ ਗਏ। ਭੀੜ ਵਿੱਚ ਇੱਕਦਮ ਸੰਨਾਟਾ ਛਾ ਗਿਆ। ਉਹ ਕੁੜੀ ਜੋ ਹੁਣ ਤੱਕ ਹੱਸ ਰਹੀ ਸੀ, ਉਸ ਦੀ ਹਾਸੀ ਚਿਹਰੇ ਤੇ ਹੀ ਜੰਮ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਪੁਲਿਸ ਵਾਲੇ ਇਸ ਆਮ ਬੰਦੇ ਦੇ ਪੈਰੀਂ ਕਿਉਂ ਪੈ ਰਹੇ ਹਨ। ਐਸਪੀ ਰਣਵੀਰ ਸਿੰਘ ਨੇ ਬਲਕਾਰ ਸਿੰਘ ਵੱਲ ਗੁੱਸੇ ਨਾਲ ਦੇਖਿਆ ਅਤੇ ਕਿਹਾ, "ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ। ਵਰਦੀ ਗੁੰਡਿਆਂ ਦੀ ਮਦਦ ਲਈ ਪਾਈ ਹੈ ਜਾਂ ਆਮ ਜਨਤਾ ਦੀ ਰਾਖੀ ਲਈ? ਇੱਕ ਕੁੜੀ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ, ਇੱਕ ਪੱਤਰਕਾਰ ਨੂੰ ਕੁੱਟ ਰਹੀ ਹੈ ਤੇ ਤੁਸੀਂ ਤਮਾਸ਼ਾ ਦੇਖ ਰਹੇ ਹੋ। ਉਲਟਾ ਉਸ ਨੂੰ ਬਚਾਉਣ ਲਈ ਮੈਨੂੰ ਹੀ ਜੇਲ੍ਹ ਭੇਜਣ ਲੱਗੇ ਸੀ।" ਐਸਪੀ ਨੇ ਉਸੇ ਵੇਲੇ ਵਾਇਰਲੈਸ ਤੇ ਕੰਟਰੋਲ ਰੂਮ ਨੂੰ ਸੁਨੇਹਾ ਦਿੱਤਾ, "ਸੈਕਟਰ ਸਤਾਰਾਂ ਨਾਕਾ, ਸੈਂਡ ਰੀਇਨਫੋਰਸਮੈਂਟ ਇਮੀਡੀਏਟਲੀ। ਸੈਕਟਰ ਸਤਾਰਾਂ ਨਾਕੇ ਤੇ ਤੁਰੰਤ ਫੋਰਸ ਭੇਜੋ।" ਕੁੜੀ ਹੁਣ ਡਰਨ ਲੱਗੀ ਸੀ। ਉਸਨੇ ਹੌਲੀ ਜਿਹੀ ਖਿਸਕਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਥਾਰ ਵੱਲ ਵਧੀ, ਪਰ ਐਸਪੀ ਦੀ ਆਵਾਜ਼ ਗਰਜੀ, "ਉੱਥੇ ਹੀ ਰੁਕ ਜਾ। ਜੇ ਇੱਕ ਕਦਮ ਵੀ ਪੁੱਟਿਆ ਤਾਂ ਹੱਥਕੜੀ ਲੱਗਣ 'ਚ ਦੇਰ ਨਹੀਂ ਲੱਗਣੀ।" ਹੁਣ ਅਸਲੀ ਇਨਸਾਫ ਹੋਣ ਵਾਲਾ ਸੀ। ਕਿ ਡੀਐਸਪੀ ਮਾਮਾ ਹੁਣ ਬਚਾਉਣ ਆਵੇਗਾ? ਕੁਝ ਹੀ ਮਿੰਟਾਂ ਵਿੱਚ ਪੁਲਿਸ ਦੀਆਂ ਜਿਪਸੀਆਂ ਸਾਇਰਨ ਵਜਾਉਂਦੀਆਂ ਉੱਥੇ ਪਹੁੰਚ ਗਈਆਂ। ਐਸਐਚਓ ਭੱਜਿਆ ਆਇਆ ਅਤੇ ਐਸਪੀ ਸਾਹਿਬ ਨੂੰ ਸੈਲੂਟ ਮਾਰਿਆ। ਐਸਪੀ ਰਣਵੀਰ ਸਿੰਘ ਨੇ ਸਭ ਤੋਂ ਪਹਿਲਾਂ ਏਐਸਆਈ ਬਲਕਾਰ ਸਿੰਘ ਵੱਲ ਇਸ਼ਾਰਾ ਕੀਤਾ, "ਇਸ ਨੂੰ ਸਸਪੈਂਡ ਕਰੋ। ਡਿਊਟੀ ਵਿੱਚ ਕੋਤਾਹੀ ਅਤੇ ਭ੍ਰਿਸ਼ਟਾਚਾਰ ਲਈ ਇਸ ਦੀ ਵਿਭਾਗੀ ਜਾਂਚ ਸ਼ੁਰੂ ਕਰੋ।" ਬਲਕਾਰ ਸਿੰਘ ਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਹੁਣ ਪਛਤਾਵੇ ਦਾ ਕੋਈ ਫਾਇਦਾ ਨਹੀਂ ਸੀ। ਫਿਰ ਵਾਰੀ ਆਈ ਉਸ ਵਿਗੜੀ ਹੋਈ ਕੁੜੀ ਦੀ। ਉਹ ਹੁਣ ਰੋਣ ਲੱਗੀ ਸੀ ਅਤੇ ਫੋਨ ਮਿਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। "ਮੇਰੇ ਮਾਮਾ ਜੀ ਨਾਲ ਗੱਲ ਕਰ ਲਵੋ," ਉਹ ਮਿੰਨਤਾਂ ਕਰਨ ਲੱਗੀ। ਐਸਪੀ ਨੇ ਉਸ ਦਾ ਫੋਨ ਫੜ ਕੇ ਸਾਈਡ ਤੇ ਰੱਖਿਆ ਅਤੇ ਕਿਹਾ, "ਬੇਟਾ, ਤੇਰਾ ਮਾਮਾ ਡੀਐਸਪੀ ਹੋਵੇਗਾ, ਪਰ ਕਾਨੂੰਨ ਸਭ ਦਾ ਬਾਪ ਹੈ। ਤੂੰ ਇੱਕ ਪੱਤਰਕਾਰ ਤੇ ਹਮਲਾ ਕੀਤਾ ਹੈ, ਸਰਕਾਰੀ ਕੰਮ ਵਿੱਚ ਰੋੜਾ ਪਾਇਆ ਹੈ ਅਤੇ ਧਮਕੀਆਂ ਦਿੱਤੀਆਂ ਹਨ।" ਐਸਪੀ ਨੇ ਲੇਡੀਜ਼ ਪੁਲਿਸ ਨੂੰ ਬੁਲਾਇਆ, "ਇਸ ਨੂੰ ਗ੍ਰਿਫਤਾਰ ਕਰੋ। ਧਾਰਾ ਤਿੰਨ ਸੌ ਤਰਵੰਜਾ ਸਰਕਾਰੀ ਕੰਮ ਵਿੱਚ ਵਿਘਨ, ਤਿੰਨ ਸੌ ਤੇਈ ਕੁੱਟਮਾਰ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦਾ ਕੇਸ ਦਰਜ ਕਰੋ ਤੇ ਹਾਂ, ਇਸ ਦੀ ਗੱਡੀ ਸੀਜ਼ ਕਰੋ।" ਜਦੋਂ ਲੇਡੀ ਪੁਲਿਸ ਨੇ ਕੁੜੀ ਨੂੰ ਫੜ ਕੇ ਜੀਪ ਵਿੱਚ ਬਿਠਾਇਆ ਤਾਂ ਭੀੜ ਨੇ ਜ਼ੋਰਦਾਰ ਤਾੜੀਆਂ ਮਾਰੀਆਂ। ਉਸ ਦਾ ਸਾਰਾ ਹੰਕਾਰ ਮਿੱਟੀ ਵਿੱਚ ਮਿਲ ਗਿਆ ਸੀ। ਰਿਪੋਰਟਰ ਮੁੰਡਾ, ਜਿਸ ਦਾ ਕੈਮਰਾ ਟੁੱਟ ਗਿਆ ਸੀ, ਉਸ ਕੋਲ ਐਸਪੀ ਸਾਹਿਬ ਆਏ। ਉਹਨਾਂ ਨੇ ਉਸ ਦੀ ਪਿੱਠ ਥਾਪੜੀ ਅਤੇ ਕਿਹਾ, "ਸ਼ਾਬਾਸ਼, ਤੂੰ ਡਰਿਆ ਨਹੀਂ। ਤੇਰੇ ਨੁਕਸਾਨ ਦੀ ਭਰਪਾਈ ਇਹ ਕੁੜੀ ਕਰੇਗੀ।" ਉਸ ਰਾਤ ਚੰਡੀਗੜ੍ਹ ਵਿੱਚ ਇਹ ਖਬਰ ਅੱਗ ਵਾਂਗ ਫੈਲ ਗਈ ਕਿ ਨਵੇਂ ਐਸਪੀ ਨੇ ਵੱਡੇ ਘਰਾਂ ਦੀ ਕਾਕੀ ਨੂੰ ਸਬਕ ਸਿਖਾ ਦਿੱਤਾ। ਸਿੱਟਾ ਅਤੇ ਸੁਨੇਹਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਾਨੂੰਨ ਤੋਂ ਉੱਪਰ ਕੋਈ ਨਹੀਂ। ਚਾਹੇ ਤੁਹਾਡੀ ਕਿੰਨੀ ਵੀ ਪਹੁੰਚ ਹੋਵੇ, ਅੰਤ ਵਿੱਚ ਜਿੱਤ ਸੱਚ ਦੀ ਹੁੰਦੀ ਹੈ। ਪੁਲਿਸ ਵਾਲਿਆਂ ਨੂੰ ਬਲਕਾਰ ਸਿੰਘ ਵਾਂਗ ਨਹੀਂ, ਸਗੋਂ ਰਣਵੀਰ ਸਿੰਘ ਵਾਂਗ ਨਿਡਰ ਹੋਣਾ ਚਾਹੀਦਾ ਹੈ। ਕਦੇ ਵੀ ਕਿਸੇ ਨੂੰ ਆਮ ਸਮਝ ਕੇ ਕਮਜ਼ੋਰ ਨਾ ਸਮਝੋ। ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ। ਤੁਹਾਡੇ ਲਈ ਸਵਾਲ: ਕੀ ਤੁਸੀਂ ਸੜਕ ਤੇ ਅਜਿਹੀ ਗੁੰਡਾਗਰਦੀ ਦੇਖੀ ਹੈ? ਜੇ ਤੁਸੀਂ ਉਸ ਰਿਪੋਰਟਰ ਦੀ ਜਗ੍ਹਾ ਹੁੰਦੇ ਤਾਂ ਕੀ ਕਰਦੇ? ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਹਾਨੂੰ ਇਸ ਦਲੇਰ ਐਸਪੀ ਦੀ ਕਾਰਵਾਈ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਅਜਿਹੀਆਂ ਹੋਰ ਸੱਚੀਆਂ ਕਹਾਣੀਆਂ ਤੁਹਾਡੇ ਤੱਕ ਲੈ ਕੇ ਆ ਸਕੀਏ। ਧੰਨਵਾਦ।